ਸਿਰ ਪਾ ਕੇ ਇਹ ਤਰਸ ਖਾ ਲੂਗੀ ਹੁਣ ਮੇਰੇ ਤੇ।
ਕੀ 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 ਆਂਦੀ ਆ?
ਉਹਦੇ ਵਿੱਚੋਂ ਨਹੀਂ ਆਉਂਦੀ, ਬਾਈਕ ਦੇ ਵਿੱਚੋਂ ਐਕਟਿਵਾ ਦੇ।
ਆ ਆ ਐਕਟਿਵਾ ਦੇ ਵਿੱਚੋਂ ਦੀ, ਹਾਂ।
ਕੁਛ ਨਹੀਂ ਹੋਇਆ ਸਿਰ ਨੂੰ, ਮੈਂ ਵੇਖਣ ਨਹੀਂ ਗੁੱਸੇ ਨਾਲ।
ਅੱਛਾ
ਤੇ ਜਦੋਂ ਮੇਰੇ ਵੱਲ ਵੇਖ ਲਿਆ ਗੁੱਸੇ ਨਾਲ, ਫਿਰ ਐਂ ਕਰਨ ਲੱਗ ਗਿਆ, ਹਾਏ ਪੀ ਹੋਈ।
ਅੱਛਾ, ਅਸਲ 'ਚ ਅਸਲ 'ਚ ਪ- ਨਹੀਂ ਤਰਸ ਖਾ ਲੂਗੀ ਨਾ, ਮੈਨੂੰ ਕੁਛ ਕਹੂਗੀ ਨਹੀਂ ਤਾਂ ਕਰਕੇ।
ਹੋਇਆ ਕੁਛ ਨਹੀਂ ਵੀ ਤਰਸ ਖਾ ਲੂਗੀ ਨਾ ਮੇਰੇ। ਆਹੋ, ਉਹੀ ਤਰਸ ਖਾ ਲੂਗੀ ਤੇ ਮੇਰੇ ਵੱਲ ਗੁੱਸੇ ਨਾਲ ਵੇਖਣ ਦੀ।
ਮੈਂ ਪਾਪਾ ਨੂੰ ਦੱਸਣ ਲੱਗੀ ਦੰਦੀ ਵੱਢ ਪਾਪਾ ਨੂੰ ਮੈਂ ਦੱਸਣ ਲੱਗੀ ਦੰਦੀ ਵੱਢ ਦੇ।
ਹਾਂ, ਦੰਦੀ ਵੱਢਦੀ। ਇੱਕ ਮਿੰਟ ਇੱਧਰ ਕਰੀ ਇਹਨੂੰ ਮਾੜਾ ਜਿਹਾ, ਕਰੀ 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 ਉਹਨਾਂ ਜਰਾ ਇਹਨੂੰ।
ਦੱਸਾਂ।
ਕੀੜੀਆਂ ਆ ਗਈਆਂ ਸਾਰੇ ਮੰਜੇ ਤੇ, ਇਹ ਮਿੱਠਾ ਡੋਲ ਦਿੰਦੀ ਆ ਹੈ।
ਮਿੱਠਾ ਡੋਲਦੀ ਤਾਂ ਕਰਕੇ ਆਉਂਦੀਆਂ।
ਸਪਰੇਅ ਕਰ ਦਿੰਦੇ ਆ। ਸਪਰੇਅ ਕਿੱਥੇ ਰੱਖੀ?
ਆ ਉੱਥੇ ਪਈ ਆ ਆਵੇ।
ਨਹੀਂ, ਉਹ ਤਾਂ ਸ਼ੀਸ਼ੇ ਲੱਗੇ ਪਈ ਤਾਂ ਰੱਖੀ।
ਅੱਛਾ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੰਮੀ ਜੀ ਨੂੰ ਸੂਟ ਦਿਖਾਉਂਦੇ, ਮੰਮੀ ਜੀ ਨੂੰ ਦਿਖਾਇਆ ਨਹੀਂ, ਜਿਹੜੇ ਅਨੰਦਪੁਰ ਸਾਹਿਬ ਤੋਂ ਆਏ ਸੀ ਨਾ ਕਪਲ, ਤੇ ਉਹ ਮੰਮੀ ਜੀ ਜੋਗਾ ਗਿਫਟ ਲੈ ਕੇ ਆਏ ਸੀ, ਸੰਦੀਪ ਜੋਗਾ। ਤੇ ਆਪਾਂ ਕੀ ਹੈ
ਉੱਧਰ ਵੇਖਣ ਚਲ ਗਈ ਮੈਨੂੰ ਕੀ ਕਿੱਧਰ ਚਲ।
ਚਲ ਮਾਰ ਰਿਹਾ ਕੋਕਰੋਚ ਵਾਲੀ ਮਾਰ ਦੇਣੀ ਆ। ਦਾਦੂ ਸੌਂ ਗਏ, ਦਾਦੂ ਸੌਂ ਗਏ, ਦਾਦੂ ਸੌਂ ਗਏ, ਦਾਦੂ ਸੌਂ ਗਏ।
ਦਾਦੂ ਸੌਂ ਗਏ।
ਫੜੀਏ ਫੜੀਏ ਫੜੀਏ, ਸੌਂ ਗਏ। ਡਰਾ ਦੋ, ਕਰ ਦੋ, ਡਰਾ ਦੋ, ਡਰਾ ਗਏ। ਨਹੀਂ ਬਸ ਨਹੀਂ ਕਿਤੇ, ਬਸ ਹੁਣ ਬਸ। ਲੈ ਵੀ ਆਹ ਦਿਖਾਉਣੇ ਆ ਮੰਮੀ ਨੂੰ, ਇਹ ਤਾਂ ਹੈਗਾ ਸੰਦੀਪ ਦਾ ਸੂਟ।
ਆਹੋ, ਦੱਦਾ ਨੇ ਟਾਈਮ ਵੀ ਸਲਾਹ ਲਿਆ, ਦੱਦਾ ਨੇ ਟਾਈਮ ਵੀ ਸਲਾਹ ਲਿਆ।
ਚਲ ਸਹੀ ਹੈ। ਡੈਡੀ ਨੇ ਸੈੱਲ ਪਾਇਆ, ਘੜੀ ਇਹ ਖਲੋਤੀ ਸੀਗੀ, ਕਹਿੰਦੇ ਵੀ ਘੜੀ ਖਲੋਤੀ ਕਲਣੀ ਹੁੰਦੀ, ਚੰਗੀ ਨਹੀਂ ਹੁੰਦੀ। ਹੈਂ, ਕੀ ਕੀ ਕੀਤਾ ਆ? ਉਹ ਕਹਿੰਦਾ ਹੈ ਇਹ ਕੀ ਬੋਲਦੀ ਕੱਪੜੇ ਦਿਖਾਤਾ।
ਦਰਾਜ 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 ਦਰਾਜ।
ਲੈ
ਇਹਦੇ ਤੇ ਨਾ ਉਹ ਲਾਓ ਹੁਣ ਗੱਟੀਆਂ ਇਹ ਜਿਹੜੇ ਖੁੱਲਣ ਖੋਲਣ ਹਨਾ, ਹੱਥ ਨਾਲ ਜੋੜੀ ਹੋਣ।
ਡੈਡੀ ਨੇ ਰੱਖਿਆ ਲੁਕਾ ਕੇ, ਪਤਾ ਨੀ ਕਿੱਥੇ ਰੱਖਿਆ ਸੂਟ। ਮੰਮੀ ਨੂੰ ਦਿਖਾਉਂਦੇ ਆ ਸੂਟ ਮੰਮੀ ਦਾ,
ਆਹ ਲੈ,
ਧਿਆਨ ਨਾਲ। ਓਹੋ,
ਆਹ ਵਾਲਾ ਮੈਨੂੰ ਦੇ ਕੇ ਗਏ ਨੇ।
ਤੈਨੂੰ ਦੇ
ਹਾਂ, ਕੀ ਲੈਣਾ ਹੈ, ਕੀ ਲੈਣਾ?
ਤੇਰੇ ਕੋਲ ਹੈਗਾ?
ਆਹ ਵਾਲਾ ਤੁਹਾਡਾ ਨਾ, ਇਹ ਰੰਗ ਨਹੀਂਗਾ, ਆਹ ਤੁਹਾਡਾ।
ਦਰਾਜ ਖੋਲ ਦੋ, ਦਰਾਜ ਖੋਲ ਦੋ, ਖੋਲੋ। ਆ ਮੰਮੀ ਦਾ
ਚਲ ਆਹ ਰੰਗ ਪਾ ਵੀ ਸੋਹਣਾ ਹੈ।
ਸੋਹਣਾ ਸੂਟ।
ਸੋਹਣਾ, ਬਹੁਤ ਵਧੀਆ।
ਆਹ ਉੱਥੇ ਲਿਆਂਦਾ।
ਕੀ ਲੈਣਾ ਪੁੱਤ?
ਵਾਓ ਵਾਓ, ਆਹ ਸਾਡੀ ਆਂਟੀ
ਵਾਓ ਵਾਓ, ਕਿੱਦਾਂ ਹਰਗੁਣ? ਹਰਗੁਣ ਇਦਾਂ ਵਾਓ ਵਾਓ
ਕਾਕੇ ਦੇ ਸੋਹਣਾ ਸੂਟ ਕਾਕੇ ਦੇ।
ਆ ਹਰਜਿੰਦੇ।
ਹਰਗੁਣ ਦੇ। ਓਹੋ, ਲੈ ਹਰਗੁਣ, ਤੇਰੇ ਵੇਖ ਗਏ, ਤੇਰੇ ਵੇਖ ਗਏ ਸੂਟ।
ਹਾਂ, ਪਤਾ ਕੱਢ ਕੇ ਵੇਖ।
ਸੋਹਣੇ ਆ, ਸੋਹਣੇ ਆ ਕਾਕੇ ਦੇ ਸੂਟ। ਵਾਓ।
ਵਾਓ।
ਉਹ ਸੋਹਣੇ ਓਏ।
ਵਾਓ, ਬੜਾ ਸੋਹਣਾ ਕਹਿੰਦੀ। ਆ ਲਾ ਆ ਲਾ ਕੇ ਵੇਖ, ਵਾਓ।
ਹਾਂ,
ਲਾ ਕੇ ਵੇਖ।
ਨਾਲ ਲਾ ਆਪਣੇ।
ਇੱਧਰ
ਇੱਥੇ ਨਾਲ ਲਾਓ, ਇੰਜ ਕਰਕੇ ਇੱਥੇ ਲਾ ਦੇ।
ਇੱਥੇ ਲਾ।
ਸ਼ੀਸ਼ੇ 'ਚ ਵੇਖੋ ਹੁਣ ਸਾਹਮਣੇ ਓਏ।
ਸ਼ੀਸ਼ੇ 'ਚ ਵੇਖ।
ਆਏ ਵਾਓ,
ਉਹ ਵਾਓ,
ਕਿੱਡਾ ਸੋਹਣਾ।
ਹਾਏ ਹਾਏ
ਲੈ ਕੇ ਇਹ
ਉਹ ਤੇਰੀ ਭਲੀ ਹੋ ਜੇ ਓਏ ਭੱਜੀ।
ਹੋਏ, ਅੱਗੇ ਨਹੀਂ ਵਹਿੰਦੀ।
ਕਿੱਥੇ
ਮੈਂ ਡਿੱਗ ਪੈਣਾ ਇਹਦੇ ਚਾਹ।
ਇਹ ਕੈਪਰੀ ਆ।
ਵਾਹ, ਕੈਪਰੀ ਆ। ਬਹੁਤ ਵੱਡੇ ਆ ਜੀ।
ਆਹੋ।
ਇਹਨੂੰ ਪਜਾਮੇ ਵਾਂਗੂ ਆ ਜਾਣੀ ਹੁਣ ਤੇ, ਹਨਾ?
ਹਾਂ।
ਹੂੰ।
ਵੱਡੀ ਹੋਊਗੀ, ਅਗਲੀਆਂ ਗਰਮੀਆਂ 'ਚ ਆ ਜਾਣੇ ਪੂਰੇ।
ਹੂੰ।
ਹਰ ਸੋਹਣਾ।
ਹਾਂ,
ਹਰਗੁਣ ਕਿੱਥੇ ਭਲਾ? ਹਰਗੁਣ ਕਿੱਥੇ ਆ?
ਸਿਆਲ 'ਚ ਨਹੀਂ, ਗਰਮੀਆਂ ਵਾਲੇ।
ਹਰਗੁਣ ਕਿੱਥੇ ਆ? ਹਰਗੁਣ ਕਿੱਥੇ ਆ? ਉਹ ਤੇਰਾ ਹੀ ਆ। ਹਾਂ, ਦੁਪੱਟਾ ਵਧੀਆ ਹੈ ਨਾ, ਸਿਰ ਤੇ ਟਿਕ ਜਾਂਦਾ ਨਾਲੇ।
ਆ ਨਿੱਕਰ ਇਹਦੇ ਨਾਲ। ਚੁੰਨੀ।
ਉਦਾਂ ਬੜੇ ਵਿਚਾਰੇ ਪਿਆਰ ਨਾਲ ਦੇ ਗਏ। ਅਨੰਦਪੁਰ ਸਾਹਿਬ ਤੋਂ ਮੰਮੀ ਆਏ ਸੀ ਮਿਲਣ ਵਾਸਤੇ।
ਅੱਛਾ ਅੱਛਾ।
ਹਾਂ, ਉਹਨਾਂ ਦਾ ਵੀ ਚੈਨਲ ਸੀਗਾ।
ਆਹੋ, ਆ ਵੀ ਕੈਪਰੀ ਹਨਾ।
ਬਾਕੀ ਚਲੋ ਜੇ ਕੋਈ ਪਿਆਰ ਨਾਲ ਦੇ ਜਾਂਦਾ, ਸਾਰੀ ਚੀਜ਼ ਹੀ ਸੋਹਣੀ ਹੁੰਦੀ ਕਿ ਨਹੀਂ ਵੀ?
ਆਹੋ, ਨਹੀਂ ਸੋਹਣੇ,
ਵਧੀਆ।
ਅਵਲ ਤੇ ਭਾਵੇਂ ਕੋਈ ਚੀਜ਼ ਲੈ ਕੇ ਵੀ ਨਾ ਆਵੇ, ਉਦਾਂ ਜੀ ਸਦਕੇ ਘਰੇ ਆ ਜਾਏ ਕਿ ਨਹੀਂ ਮੰਮੀ?
ਵਧੀਆ ਵਾ। ਹੂੰ।
ਆਹ ਵੇਖੋ, ਬਾਹਾਂ ਲੱਗਦੀਆਂ ਹਨਾ।
ਹੂੰ।
ਹੈਂ, ਆਹ ਕੱਢ
ਵੇਖ ਲਓ ਕਿ ਹੁਣ ਕ- ਕੱਢਣ ਚ ਕਾਹਦਾ ਦੱਸ।
ਨਹੀਂ, ਘੇਰਾ ਵਾ।
ਘੇਰਾ।
ਘੇਰਾ ਆ ਸਿਆਲ ਦਾ ਵਾ?
ਨਹੀਂ, ਬਾਹਾਂ ਵੀ ਹੋ ਸਕਦੀਆਂ ਸ਼ਾਇਦ।
ਸਿਆਲ ਵਾਲਾ ਕੋ ਦੂਜਾ ਵਾ?
ਹੂੰ।
ਕੋਟਨ ਦਾ ਆ।
ਇੱਥੋਂ ਆ ਕੈਂਚੀ ਪਾਈ,
ਕੋਟਨ ਦਾ ਆ।
ਨਹੀਂ, ਆਹ ਵੇਖੋ, ਬਾਹਾਂ ਹੀ ਆ।
ਕੈਂਚੀ ਨਾਲ ਕੱਟ।
ਹਨਾ।
ਹੂੰ।
ਮਗਰਲਾ ਘੇਰਾ।
ਨਹੀਂ, ਜਾਂ ਕਟਿੰਗ ਹੋਣਾ ਇੱਥੇ ਕੀ।
ਲੈ ਮੈਂ ਤਾਂ ਆ ਪਿਛਲਾ ਪਾਸਾ, ਆ ਪਿਛਲਾ ਪਾਸਾ।
ਆਹ ਬਾਹਾਂ ਹੀ ਆ। ਸਲਵਾਰ ਵੀ ਵਿੱਚ ਹੀ ਹੈ ਨਾ।
ਸਲਵਾਰ ਵਾ ਸੱਚ।
ਆਹੋ, ਸਲਵਾਰ ਆ ਵਾ।
ਆ ਸਲਵਾਰ ਵਾ।
ਹੂੰ।
ਅੱਛਾ ਅੱਛਾ ਅੱਛਾ।
ਸੋਹਣੇ ਆ ਨਾ ਹੈ।
ਆਹੋ, ਆ ਘੇਰਾ ਵਾ।
ਘੇਰੇ ਦੇ ਨਾਲ ਸਲਵਾਰ ਦਾ ਕੰਟਰਾਸਟ ਕੀਤਾ ਨਾ।
ਹਾਂ,
ਹਾਂ, ਨਾ ਪਹਿਲਾਂ ਕੀਤਾ ਪਹਿਲਾਂ ਕੀ?
ਆਹੋ, ਇੰਟਰਲੋਕ ਹੋਇਆ ਸੀ।
ਆਹੋ, ਆਹ ਘੇਰਾ ਹੀ ਆ। ਆਹ ਅਗਲਾ ਘੇਰਾ ਤੇ ਪਿਛਲਾ ਘੇਰਾ।
ਹੂੰ।
ਜੇ ਬਾਹਾਂ ਸਾਈਡ ਤੋਂ ਲੱਥ ਜਾਣਗੀਆਂ ਤਾਂ ਵਧੀਆ ਵਾ।
ਆਹੋ, ਇੱਥੋਂ ਆ ਕਟਿੰਗ ਕਰਕੇ ਤੇ ਆ ਸਲਵਾਰ।
ਆਹੋ।
ਆਹ ਬਾਹਾਂ ਤੇ ਆ ਸਕਦਾ ਵਾ।
ਡੈਡੀ ਨੇ ਵਾਸੀਆਂ ਆਉਣ ਡੀਆਂ ਬੜੀਆਂ,
ਆਹੋ, ਆ
ਆਹ ਵੇਖੋ ਨਾ, ਮਗਰਲਾ ਘੇਰਾ ਤੇ ਆਹ ਘੇਰਾ ਵਾ, ਜੇ ਬਾਹਾਂ ਵਾ ਨਾ, ਪਰ ਨਹੀਂ, ਘੇਰਾ ਹੀ ਬਣਨਾ।
ਸਮਝੋ ਤੁਸੀਂ।
ਘੇਰਾ ਹੀ ਬਣਨਾ।
ਹੂੰ।
ਘੇਰਾ ਬਣ ਜੇ, ਬਾਹਾਂ ਚੜੀਆਂ ਹੁਣ ਦੱਸ।
ਨਹੀਂ ਨਹੀਂ, ਮੈਂ ਕਿਹਾ ਸ਼ਾਇਦ ਇੱਧਰ ਐਕਸਟਰਾ ਕੱਪੜਾ ਵਾ।
ਤੂੰ ਬਾਹਾਂ ਬਵਾਨੀਆਂ ਕਿ ਅੰਦਰ ਹੋਣੀ?
ਉਦਾਂ ਤੇ ਬਣ ਜਾਣੀ ਆ, ਪਰ ਉਹਦੇ ਤੇ ਫਿਰ ਪ੍ਰਿੰਟ ਨਹੀਂ ਆਉਣਾ ਫਿਰ।
ਸੋਹਣਾ। ਪਾਇਆ ਨੀ?
ਇੱਕ ਇੱਕ ਬਾਂਹ ਦਾ ਬਣ ਜਾਣਾ ਵੈਸੇ, ਹਨਾ।
ਆ ਲੋ।
ਤੂੰ ਪਾਇਆ ਨੀ?
ਹਾਂ, ਬਣ ਜਾਣੀ ਨਾ।
ਤੇਰਾ ਵਾ।
ਹਾਂ, ਬਣ।
ਮੈਂ ਪਾ।
ਲੈ ਵੀ ਸਵੇਰੇ ਸਵੇਰੇ ਕੁੜੀ ਰੋਣ ਲੱਗ ਪਈ ਆ। ਕੀ ਹੋਇਆ ਈ? ਹੈਂ? ਨਹੀਂ ਹੋਇਆ ਕੋ, ਦੱਸ ਦੇ ਸਾਰਿਆਂ ਨੂੰ ਕੀ ਹੋਇਆ। ਇਹਨੇ ਨੁਕਸਾਨ ਕਰਤਾ ਸਵੇਰੇ ਸਵੇਰੇ ਪੈਰ ਮਾਰ ਕੇ। ਤੇ ਹੁਣ ਵੇਖੇ ਇਹਨੇ ਨਾਂ ਮੇਰਾ ਲਾ ਦੇਣਾ ਹੈ। ਕਹਿੰਦੀ ਆਪਣਾ ਵਲੌਗ ਬਣਾਉਣ ਲੱਗਾ, ਨ- ਆਪਣੇ ਸਿਰ ਤੇ ਲੈ ਆਪਣਾ ਇਹ ਨਾਂ ਲੈ ਲਾ ਵੀ ਮੇਰਾ ਨਾਂ ਨਾ ਲਾਈ। ਇਹਨੇ ਨੁਕਸਾਨ ਕਰਤਾ ਏ।
ਮੂਡ ਵੇਰ ਖਰਾਬ ਹੋਇਆ ਤੇ ਬੋਲਣ ਨਹੀਂ ਡਈ। ਇਹਨੇ ਇਹਨੇ ਤੋੜਤੀ ਹੈ ਕੈਟਲ, ਕੀ ਕਹਿੰਦੇ ਆ, ਕੇਤਲੀ। ਕਿੱਥੇ ਵਿਖਾ? ਚੱਲ ਏਦਾਂ ਡੈਡੀ ਨੂੰ ਦੇ ਆ, ਡੈਡੀ ਨੂੰ ਕਹ ਡੈਡੀ ਜੀ ਡੰਡੀ ਤੋਂ ਬਿਨਾਂ ਪੀ ਲਿਆ ਕਰਿਓ। ਜਾ ਦੇ ਆ ਡੈਡੀ ਨੂੰ। ਹੈਂ ਸੱਚ ਡੈਡੀ ਨੋਟ ਨਾਟ ਵਾਵਾ ਜੋੜਦਾ ਰਹਿੰਦਾ, ਡੈਡੀ ਨੂੰ ਕਹ ਡੰਡੀ ਵੀ ਜੋੜ ਦੇ ਫੈਵਿਕਵਿਕ ਨਾਲ। ਅੱਜ ਫੇਰ ਘਰ ਦਾ ਨੁਕਸਾਨ ਹੋਇਆ। ਆ ਵੇਖੋ ਢੱਕਣ ਟੁੱਕਣ ਸਭ ਉਹਦੇ ਕੇਤਲੀ ਦੇ ਖਿੱਲਰ ਖੁੱਲਰ ਗਏ, ਕੱਪ ਵੀ ਖਿੱਲਰ ਗਿਆ, ਇੱਕ ਇੱਕ ਟੁੱਟ ਗਿਆ ਕੱਪ ਆ ਪਿਆ। ਹੋਰ ਤਾਂ ਨਹੀਂ ਕਿਸੇ ਦੀਆਂ ਅੱਸੀਆਂ ਉੱਸੀਆਂ ਤਾਂ ਨਹੀਂ ਭੱਜੀਆਂ ਸੰਦੀਪ? ਇਹ ਭਲਾ ਇਹਨੇ ਨੁੱਕਰਾਂ ਜਿਹੀਆਂ ਆ ਵੇ, ਇਹਦੀ ਵੀ ਨੁੱਕਰ ਖਣੀ ਭੱਜੀ। ਨਹੀਂ ਆ ਠੀਕ ਹੀ ਉਦਾਂ ਇਹ ਆ ਵੀ ਇੱਥੇ ਰੱਖਿਆ, ਲੱਤ ਸਿੱਧੀ ਕੀਤੀ ਆ ਤੇ ਉਹ ਸਿੱਧਾ ਹੀ ਜਾ ਕੇ ਥੱਲੇ ਡਿੱਗ ਪਈ ਆ ਯਾਰ। ਇਹਨੇ ਮੈਨੂੰ ਕੱਲ ਕਿਹਾ ਉੱਤੇ ਰੱਖ ਦੇ, ਮੈਨੂੰ ਚੇਤਾ ਭੁੱਲ ਗਿਆ ਯਾਰ। ਇਹ ਕਹਿੰਦੇ ਵੀ ਉੱਥੇ ਰੱਖ ਦੇ ਤਾਂ ਉਹ ਉੱਪਰ, ਤੇ ਉਹ ਚੇਤਾ ਭੁੱਲ ਗਿਆ ਮੈਨੂੰ ਤੇ ਜਾ ਥੱਲੇ ਲੱਗੀ। ਚਲੋ ਜੀ ਕੰਮ ਹੋ ਗਿਆ। ਮੈਂ ਗਿਆ ਸੀ ਥੋੜਾ ਜਿਹਾ ਕੰਮ ਤੇ ਆ ਗਿਆ ਵਾਂ, ਉਹ ਵਾਲਾ ਕੰਮ ਕਰਕੇ ਪਹੁੰਚ ਕੇ ਘਰੇ, ਸਵੇਰ ਦਾ ਗਿਆ ਸੀ। ਤੇ ਹੁਣ ਮੈਂ ਚੱਲਿਆ ਆ ਸੰਦੀਪ ਦੇ ਨਾਲ ਬਾਜ਼ਾਰ, ਉਹ ਜਿਹੜੀ ਕੈਟਲ ਟੁੱਟ ਗਈ ਆ, ਉਹ ਕੈਟਲ ਕੇ ਕੀ ਨਹੀਂ ਕੇਤਲੀ, ਉਹ ਲੈਣ ਵਾਸਤੇ ਚੱਲੇ ਆ। ਕਹਿੰਦੀ ਉਹ ਟੁੱਟ ਗਈ ਲੈ ਆਈਏ। ਮੈਂ ਕਿਹਾ ਚੱਲ ਭਰਾ ਚੱਲ ਜਾਂਦੇ, ਕੀ ਕਰਨਾ ਅਸੀਂ ਹੁਣ ਕੇਤਲੀਆਂ ਕੇਤਲੀਆਂ ਹੀ ਲਿਆਉਣੀਆਂ, ਹੋਰ ਕੀ ਕਰਨਾ ਹੈ। ਚੱਲੇ ਆ ਹੁਣ, ਹੁਣ ਚੱਲੇ ਆ। ਹਰਗੁਣ ਨੂੰ ਨਾਲ ਲੈ ਲੈਣਾ, ਹੁਣੇ ਉੱਠੀ ਆ। ਤੇ ਇੱਧਰ ਲਵਲੀ ਵੀ ਆਈ ਆ। ਲਵਲੀ ਕਿੰਨੇ ਚਿਰਾਂ ਬਾਅਦ ਆਈ, ਲਵਲੀ ਲੱਗਦਾ ਨਾਰਾਜ਼ ਹੋ ਗਈ ਆ।
ਪਾਪਾ। ਨਹੀਂ ਨਹੀਂ, ਨਾਰਾਜ਼ ਨਹੀਂ। ਅੱਜ ਮੈਂ ਫੋਨ ਕੀਤਾ ਤੇ ਇਹਨੇ ਫੋਨ ਚੁੱਕ ਲਿਆ, ਪਹਿਲੇ ਦੋ ਵਾਰੀ ਕੱਟਤਾ, ਫਿਰ ਚੁੱਕਿਆ ਤੇ ਮੈਂ ਕਿਹਾ ਹੈਲੋ, ਕਹਿੰਦੀ ਮੈਂ ਹਰਗੁਣ।
ਹਾਂ ਹਾਂ, ਏਦਾਂ ਕਹਿੰਦੀ
ਹਾਂ, ਤੇ ਫਿਰ ਕਹਿੰਦੀ ਮਾਸੀ ਮਾਸੀ ਰਾਜੂ,
ਹੂੰ ਚਲੀਏ।
ਤੇ ਫਿਰ ਮੰਮ- ਆਪਣੀ ਮੰਮਾ ਨਾਲ ਗੱਲ ਕਰਾਈ ਇਹਨੇ।
ਲੈ ਭੱਜ ਗਈ ਉਹ ਜਾਂਦੀ ਬਾਹਰ ਨੂੰ। ਆਹ ਪੁੱਛਣ ਡੇ ਆ ਵਾਲਾ ਸਾਹਮਣੇ ਲੱਗਾ, ਇਹਦਾ ਰੇਟ ਹੀ ਬੜਾ ਦੱਸਣ ਡੇ ਬਾਰਾਂ ਸੌ। ਕਿਹੜਾ ਆ ਜਿਹੜਾ? ਅੱਛਾ ਕੈਟਲ ਤਾਂ ਮਿਲੀ ਨਹੀਂ। ਆ ਵੇਖੋ ਝੁਮਰ ਕਿੰਨਾ ਪਿਆਰਾ ਲੱਗਾ, ਇਹ ਵੀ ਦੇਖਦੇ ਆ ਬਾਬੇ ਦੇ ਕਮਰੇ ਚ ਲਾਉਣ ਵਾਸਤੇ। ਅੱਛਾ ਇਹ ਉਹ ਵਾਲਾ ਦੇਖਿਆ, ਉਹ ਵਾਲਾ ਦੇਖਾਂਗੇ ਵੀ ਹੁਣ ਕਿੱਦਾਂ ਹੈ, ਡੈਡੀ ਨੂੰ ਪਸੰਦ ਆਉਂਦਾ ਕਿ ਨਹੀਂ। ਥੋੜੀ ਜਿਹੀ ਵੀਡੀਓ ਬਣਾ ਲਈ ਆ ਨਾ। ਉਹ ਇੱਕ ਆਹ ਵਾ, ਇੱਕ ਆਹ ਲੱਗਾ ਆ, ਥੋੜਾ ਛੋਟਾ ਆ, ਆਹ ਉਹ ਵੱਡਾ ਆ। ਹਾਂਜੀ ਕਿਹੜੀ
ਆਹ ਕਿੰਨੀ ਪਿਆਰੀ ਬੋਲ ਆਹ ਗੋਲ ਬਣੀ ਹੋਈ।
ਕਿਹੜੀ ਬਹੁਤ? ਅੱਛਾ ਆਹ ਵਾਲੀ, ਹਾਂ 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 ਸਹੀ ਹੈ।
ਚਲੋ।
ਹੋਰ ਵੀ ਬੜੇ ਲੱਗੇ ਹੋਏ ਆ। ਹਾਂ ਮੈਨੂੰ ਆਹ ਚੀਜ਼ ਤਾਂ ਬੜੀ ਪਿਆਰੀ ਲੱਗੀ ਆ ਜਿਹੜੀ ਆ, ਬੜਾ ਸੋਹਣਾ ਲੱਗਾ ਵੀ।
ਹਾਂ।
ਹਰਫਤਿਹ ਨਾਲ ਮੰਮੀ ਦੀ ਗੱਲ ਕਰਨ।
ਕੀ ਆਂਦਾ ਪੁੱਤ? ਹਾਏ ਬੱਬਾ, ਗੱਲਾਂ ਕਰਦਾ ਈ ਸੋਹਣਾ ਜਿਹਾ। ਕਿਹੜੀਆਂ ਗੱਲਾਂ ਕਰਦਾ? ਹਾਂ।
ਡੈਡੀ ਬਸ ਰੈਸਲਿੰਗ ਵੇਖੀ ਜਾਂਦੇ ਦਰ ਰਾਤ, ਦਿਨੇ ਮੈਚ ਤੇ ਰਾਤ ਨੂੰ ਰੈਸਲਿੰਗ। ਫੜੀ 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 ਜਾ ਜਾ ਜਾ, ਇੱਕ ਮਿੰਟ ਫੜੀ ਯਾਰ ਇਹਨੂੰ। ਫੜਾ ਦੇ ਓਏ, ਫੜੀ ਓਏ ਇਹਨੂੰ, ਇੱਕ ਮਿੰਟ ਓਏ। ਫੜੀ ਜਾ, ਫੜਾ ਦੇ ਮੈਨੂੰ। Very good. ਲੈ ਜਾ ਲੈ ਜਾ ਲੈ ਜਾ, ਲੈ ਫੜ ਲਾ ਫੜ ਲਾ ਫੜ ਲਾ, ਲੈ ਜਾ ਲੈ ਜਾ ਲੈ ਜਾ ਲੈ ਜਾ, ਫੜ ਲਾ ਫੜ ਲਾ ਫੜ ਲਾ ਫੜ ਲਾ।
ਹੁਣ ਚਾਰਜ ਵੀ ਲਾ ਲਾ ਕਿ ਇਹਨੂੰ ਬਸ ਵੇਖਣਾ ਹੀ ਆ।
ਤੂੰ ਕੀ ਗੱਡੀ ਚਲੀ ਜਾਂਦੀ ਮੰਮੀ ਵੀ ਲੈ। ਇਹਨੂੰ ਮੈਂ ਸਵਾਇਆ ਹੀ ਹੁਣੇ ਅਜੇ ਤੇ ਨੌ ਵਜੇ ਸਵਾਇਆ ਤੇ ਸਾਢੇ ਦਸ ਵਜੇ ਉੱਠ ਵੀ ਗਈ ਆ। ਪਤਾ ਨਹੀਂ ਇਹਨੂੰ ਕੋਈ ਸੁਪਨਾ ਆਇਆ ਜਦੋਂ ਐ ਉੱਠ ਖਲੋਤੀ ਹੈ, ਜੁੰਡੀਆਂ ਜੰਡੀਆਂ ਖਿਲਾਰ ਲਈਆਂ ਆਪਣੀਆਂ ਧੀ ਰਾਣੀ ਨੇ।
ਲੈ।
ਕਿਆ ਹੱਸਦੀ ਬੜਾ ਸੋਹਣਾ ਹੀ। ਹਰਗੁਣ ਕਿੱਦਾਂ ਖੱਟਾ ਹੈ?
ਖੱਟਾ।
ਨਿੰਬੂ ਨੂੰ ਕਿੱਦਾਂ ਕਰਦੀ ਹੁੰਦੀ ਖੱਟਾ?
ਨਹੀਂ, ਮੈਂ ਆਵਾਜ਼ ਮਾਰਦੀ ਹਰਗੁਣ।
ਹਾਂਜੀ ਹਾਂਜੀ ਕਹੀ ਜਾਂਦਾ ਹਾਂਜੀ। ਹਾਂ
ਹਰਗੁਣ।
ਹਾਂ ਹਾਂਜੀ, Very good.
ਹਾਏ, ਹੁਣ ਠੀਕ ਕਿਹਾ ਇਹਨੂੰ ਕਿਤੇ ਆਵਾਜ਼। Hargun.
ਹਾਂਜੀ ਹਾਂਜੀ ਬੋਲੀ ਦੇਖੋ, ਹਾਂਜੀ
ਹਰਗੁਣ।
ਹਾਂਜੀ ਹਾਂਜੀ ਹਾਂਜੀ।
ਹਰਗੁਣ, ਫਤਿਹ ਆ ਜਾਓ।
ਕਹਿ ਜੋ।
ਤੇ ਮੈਂ ਕਿਹਾ ਚਲੋ ਸਮਾਨ ਲੈ ਆਨੇ ਥੋੜਾ ਵੇਖ ਕੇ, ਜੇ ਕੁਝ ਪਸੰਦ ਆ ਗਿਆ ਤੇ। ਤੇ ਬਾਕੀ ਦੁਕਾਨਾਂ ਚੁੱਕਿਆ ਨਹੀਂ ਆ, ਐਤਵਾਰ ਕਹਿੰਦੇ ਚੱਲ ਜਾਣਾ ਵਾ। ਭਾਂਡੇ ਵਾਲੇ ਚੱਲ ਜਾਣੀਆਂ, ਬਾਕੀਆਂ ਦਾ ਪਤਾ ਨਹੀਂ। ਹੁਣ ਮੈਂ ਤੇ ਮੰਮੀ ਚੱਲੇ ਆਂ। ਚਲੋ ਜਾਣੇ ਹੁਣ ਆਪਾਂ ਬੈਟਰੀ ਤੇ। ਸਾਨੂੰ ਤਾਂ ਮੇਕਅਪ ਦਾ ਸਮਾਨ ਹੀ ਵਧੀਆ ਲੱਗਦਾ ਬਸ। ਇੱਥੇ ਭਾਂਡਿਆਂ ਵਾਲੀਆਂ ਲੱਗੀਆਂ ਪਲਾਸਟਿਕ ਦੇ ਹਨਾ ਸਾਰੇ। ਉਧਰ ਫੇਰ ਮੇਕਅਪ ਦੀਆਂ, ਇੱਧਰ ਭਾਂਡਿਆਂ ਦੀਆਂ। ਮੰਮੀ ਵੇਖਦੇ ਪਏ ਨੇ ਭਾਂਡੇ। ਹੈਂ, ਹੈਗਾ ਦੂਜਾ ਇੱਕ ਹੈਗਾ ਘਰੇ। ਬਾਕੀ ਆ ਸਮਾਨ ਲੱਗਾ ਇੱਥੇ ਲੱਗੇ ਹੋਏ ਨੇ ਪਰਸ।
ਇੱਥੇ ਬੜੇ ਰਿੰਗ ਲੱਗੇ ਹੋਏ ਨੇ, ਨੈਕਲਸ ਵਗੈਰਾ ਸੈੱਟ ਸਾਰੇ ਹੈਗੇ ਆ। ਇੱਧਰ ਵੀ ਸਾਰਾ ਮੇਕਅਪ ਦਾ ਸਮਾਨ ਹੈ, ਰਬੜ ਬੈਂਡ ਵਗੈਰਾ ਜ਼ਿਆਦਾ ਆ, ਹੇਅਰ ਬੈਂਡ। ਅੱਧੀਆਂ ਦੁਕਾਨਾਂ ਉਧਰੋਂ ਚੁੱਕੀਆਂ ਗਈਆਂ ਸਾਰੀਆਂ, ਅੱਧੀਆਂ ਰਹਿ ਗਈਆਂ। ਆ ਵੀ ਚੁੱਕੀਆਂ ਜਾਣੀਆਂ ਹੁਣ ਬਸ। ਆਹ ਸਮਾਨ ਜ਼ਿਆਦਾ ਲੱਗਾ ਹੁੰਦਾ। ਇੱਧਰ ਲੱਗੇ ਹੋਏ ਨੇ ਮੈਟ ਸਾਰੇ, ਇੱਧਰ ਕਵਰ ਲੱਗੇ ਹੋਏ ਨੇ, ਟੇਬਲ ਕਵਰ, ਸੋਫਿਆਂ ਦੇ ਕਵਰ। ਆਹ ਦੇਖੋ ਕਿੰਨੇ ਪਿਆਰੇ ਪਿਆਰੇ ਆ ਬਣੇ ਹੋਏ। ਆਹ ਦੇਖੋ, ਆ ਕਿੰਨੇ ਦੇ ਆ? ਕਿੰਨੇ ਦੇ?
ਕਿਹੜਾ ਇਹ? ਡੇਢ ਸੌ ਦਾ ਦੋ ਪੀਜ਼ਾ, ਦੋ ਸੌ ਤਿੰਨ ਹੋਣੀ, ਦੋ ਸੌ ਤਿੰਨ ਦੇ ਤੇਰੇ ਕੋਲ।
ਦੋ ਸੌ ਦੇ ਤਿੰਨ,
ਓ ਬਾਬਾ, ਓ ਬਾਬਾ,
ਦੋ ਸੌ ਰੁਪਏ ਦੇ ਤਿੰਨ ਵਾ ਡੂੰਘੇ ਆਲ।
ਓ ਬਾਬਾ, ਓ ਬਾਬਾ ਜੀ।
ਹੁਣ ਇਹਨਾਂ ਨੇ ਭਾਂਡੇ ਸਾਰੇ ਸਸਤੇ ਲਾਤੇ ਆ,
ਸਸਤੇ ਲਾ ਕੇ ਬਿਲਕੁਲ ਹਨਾ।
ਕਿਉਂਕਿ ਜਿਹੜੇ ਦੋ ਪੀਸ ਬਚ ਜਾਂਦੇ ਆ ਤਿੰਨ, ਉਹ ਫਿਰ ਸੇਲ ਦੇ ਵਿੱਚ ਲਾ ਦਿੰਦੇ, ਪੰਜਾਹ ਰੁਪਏ ਦਾ ਡੂੰਘਾ ਜਾਂ ਡੇਢ ਸੌ ਦੇ ਦੋ, ਇਸ ਤਰ੍ਹਾਂ ਹਿਸਾਬ ਲਾ ਕੇ। ਤੇ ਆਹ ਵੀ ਕਿੰਨੇ ਪਿਆਰੇ ਕੋਰਨਰ ਬਣੇ ਹੋਏ। ਹਰਗੁਣ ਵਾਸਤੇ ਆ ਪਸੰਦ ਕਰਦੇ ਪਏ, ਯੈਲੋ ਕਲਰ ਵਾਲਾ ਵਾ। ਰੇਟ ਹੀ ਬੜਾ ਜ਼ਿਆਦਾ ਲਾਉਂਦੇ ਆ। ਵੀ ਬਹੁਤ ਵੱਡਾ। ਲਾਈਟ ਬੰਦ ਹੋ ਗਈ, ਹਨੇਰਾ ਹੋ ਗਿਆ। ਆ ਗਈ, ਆ ਗਈ। ਇੱਥੇ ਵੀ ਆ ਸਾਰੇ ਡੇਢ ਸੌ ਦੇ ਦੋ ਭਾਂਡੇ ਲੱਗੇ। ਉਧਰ ਪਲਾਸਟਿਕ ਦੇ ਆ, ਉਧਰ ਪੇਚਕਸ ਵਗੈਰਾ ਸਾਰੇ ਲੱਗੇ।
ਆਹ ਭਾਰਾ
ਹੈਂ ਭਾਰਾ। ਹੂੰ
ਹਨਾ।
ਆ ਖਰਾਬ ਹੋਇਆ ਸਾਈਡਾਂ ਤੋਂ ਆ, ਹਨਾ।
ਤਿੰਨ ਕੀ ਕਰਨੇ ਆ?
ਸ਼ੁਰੂਆਤ ਕੀਤੀ ਆ ਇਹਨਾਂ ਤੋਂ ਤੇ ਹਰਗੁਣ ਤੋਂ ਸਮਾਨ ਦੀ। ਹਰਗੁਣ ਵਾਸਤੇ ਲੈ ਲਏ ਆ, ਸਿੱਪਰ ਲੈ ਲਿਆ ਵਾ। ਇੱਧਰ ਵੀ ਸਾਰੇ ਭਾਂਡੇ ਲੱਗੇ ਆ। ਕੀ ਕਹਿੰਦੇ?
ਮੈਂ ਮਾਣੀ ਨੂੰ ਆਹ ਕੱਪ 'ਚ ਚਾਹ ਦੇ ਦਿਓ, ਉਹਨੇ ਕਹਿਣਾ ਮੈਨੂੰ ਮਖੌਲ ਕੀਤਾ।
ਆ ਵੇਖੋ ਨਿੱਕੇ ਨਿੱਕੇ ਕੱਪ ਆ। ਮੰਮੀ ਕਹਿੰਦੇ ਇਹਨੂੰ ਮਾਣੀ ਨੂੰ ਚਾਹ ਪਿਆਵਾਂਗੇ ਇਹਦੇ ਚ।
ਆਹ ਵੀ ਆ ਵੀ ਕਿੰਨੇ ਨਿੱਕੇ ਹਨਾ।
ਆਹੋ, ਬਹੁਤੇ ਨਿੱਕੇ ਨਿੱਕੇ ਜੀ।
ਦੋ ਡੱਬੇ ਸੌ ਦੇ ਆ। ਇੱਧਰ ਫਲਾਵਰ ਲੱਗੇ ਹੋਏ ਨੇ, ਕਿੰਨੇ ਪਿਆਰੇ ਲੱਗਦੇ। ਬਾਬਾ ਜੀ ਦੇ ਕਮਰੇ ਵਾਸਤੇ ਪਸੰਦ ਕਰਦੇ ਪਏ ਸੀ। ਇੱਕ ਉਹ ਆ, ਇੱਕ ਯੈਲੋ ਆ। ਇੱਥੇ ਕੇਤਲੀ ਸੈੱਟ ਲੱਗਾ ਆ। ਇੱਧਰ ਲੱਗੀਆਂ ਹੋਈਆਂ ਨੇ ਬਾਬਾ ਜੀ ਦੀਆਂ ਫੋਟੋਆਂ। ਰਬੜ ਬੈਂਡ ਹਰਗੁਣ ਵਾਸਤੇ ਖਿਡੌਣੇ ਪਸੰਦ ਕਰਦੇ ਪਏ। ਇੱਧਰ ਸਾਰਾ ਲੱਕੜ ਦਾ ਸਮਾਨ ਲੱਗਾ ਹੋਇਆ। ਕਿੰਨੀਆਂ ਪਿਆਰੀਆਂ ਪਿਆਰੀਆਂ ਚੀਜ਼ਾਂ, ਪਰਸ ਵੀ ਕਿੰਨੇ ਸੋਹਣੇ ਆ। ਆਹ ਦੇਖੋ,
ਉਹਨਾਂ ਦੀ ਪੈਸੇ
ਬੱਚਿਆਂ ਦੇ ਖਿਡੌਣੇ ਆ ਸਾਰੇ ਆ ਵਾਲੇ। ਆਹ ਦੇਖੋ, ਆਹ ਦੇਖੋ ਆਪੇ ਬੁਗਨੀ ਹੈ ਨਾ। ਆਹ ਗਿਟਾਰ।
ਇਹ ਗੱਡੀ 'ਚ ਖਲੋ ਜੂਗੀ
ਹਾਂ, ਖਲੋ ਜਾਂਦੀ ਹੈ।
ਕਾਹਦੇ ਨਾਲ ਏਦਾਂ ਏਦਾਂ ਹੀ ਰੱਖਣੀ
ਆ ਅੱਗੇ ਰੱਖ ਲਈ ਜੀ। ਮੈਂ ਬਚਪਨ ਦੇ ਵਿੱਚ ਆਹ ਵਾਲਾ ਸਮਾਨ ਲੈ ਕੇ ਆਉਂਦੀ ਹੁੰਦੀ ਸੀ ਘਰੇ। ਵੱਲੇ ਦੇ ਮੇਲਾ ਲੱਗਦਾ ਨਾ, ਕੋਠੇ ਦਾ ਮੇਲਾ, ਹਾਂ, ਉੱਥੋਂ ਲਿਆਉਂਦੀ ਹੁੰਦੀ ਸੀ ਜਾ ਕੇ।
ਦੇਖ ਲਓ ਹਨਾ। ਆਹ ਹੀ ਕਰਨੀ।
ਯਾਦ ਆ ਗਈ। ਟਰੇਆਂ ਦੇਖੋ ਕਿੰਨੀਆਂ ਪਿਆਰੀਆਂ, ਫਲਾਵਰ ਬਹੁਤ ਜ਼ਿਆਦਾ ਪਿਆਰੇ। ਇੱਧਰ ਵੀ ਫਲਾਵਰ ਲੱਗੇ, ਇੱਧਰ ਟੈਡੀ ਬੇਅਰ। ਆਹ ਦੇਖੋ ਫਲਾਵਰ ਕਿੰਨੇ ਪਿਆਰੇ ਲੱਗਦੇ ਆ। ਕੇਤਲੀ ਸੈੱਟ ਦੇਖਦੇ ਪਏ ਆ, ਇੱਥੇ ਤੇ ਹੈ ਨਹੀਂ, ਹੋਰ ਕਿਸੇ ਦੁਕਾਨ ਤੋਂ ਦੇਖਦੇ ਹਾਂ ਜਾ ਕੇ। ਉਹ ਲੱਗੀ ਤੇ ਹੈਗੀ ਪਰ ਕੱਪ ਬਹੁਤ ਛੋਟੇ ਉਹਦੇ ਨਾਲ। ਇੱਧਰ ਕੱਚ ਦੀਆਂ ਗਲਾਸੀਆਂ ਲੱਗੀਆਂ ਸਾਰੀਆਂ। ਆਹ ਦੇਖੋ ਕਿੰਨੇ ਪਿਆਰੇ ਗੋਲਡਨ ਕਲਰ ਦੇ ਆ ਨਾ, ਸੋਹਣੇ ਲੱਗਦੇ। ਆਹ ਕੇਤਲੀ ਸੈੱਟ ਕਿਹੜਾ ਕਹਿ ਰਹੇ? ਫਿਰ ਇਸ ਟਾਈਮ ਬੰਦ ਕਰਨ ਲੱਗੇ ਹੋਣੇ ਨਾ।
ਭਾਂਡੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਇਹ ਦੇਖੋ, ਆ ਦੇਖੋ ਕਿੰਨੇ ਪਿਆਰੇ ਡੂੰਘੇ, ਸੌ ਦੇ ਦੋ ਆ। ਸ਼ੋਪਿੰਗ ਤੇ ਹੁਣ ਆਪਾਂ ਕਰ ਲਈ ਆ, ਮੈਂ ਤੇ ਮੰਮੀ ਨੇ। ਮੰਮੀ ਨੂੰ ਲੈ ਕੇ ਦਿੱਤੀ ਜੁੱਤੀ, ਮਾਣੀ ਵਾਸਤੇ ਲੈਣੇ ਪੰਜਾਹ ਰੁਪਏ ਦੇ ਕੱਪ, ਸੌ ਦੇ ਦੋ ਹਨਾ, ਸੌ ਦੇ ਦੋ ਸੈੱਟ ਆਹੋ ਡੱਬੇ, ਦੋ ਡੱਬੇ, ਆਹੋ ਸੌ ਦੇ ਦੋ ਡੱਬੇ।
ਆਹ ਦੋ ਕੱਪ ਨੀ, ਦੋ ਡੱਬੇ।
ਆਹ ਵੇਖੋ ਪੰਘੂੜੇ ਲੱਥ ਗਏ, ਰੌਣਕ ਘੱਟ ਗਈ ਸਾਡੇ ਬਟਾਲੇ 'ਚ।
ਆਹੋ।
ਬੜੀ ਰੌਣਕ ਹੁੰਦੀ ਬਹੁਤ ਜ਼ਿਆਦਾ ਬਾਬਾ ਜੀ ਦੇ ਵਿਆਹ ਤੇ। ਆਪਾਂ ਤਾਂ ਇਹੀ ਕਹਿੰਦੇ ਜਲਦੀ ਜਲਦੀ ਆਵੇ, ਇਹ ਕਹਿਣਗੇ ਸਾਡਾ ਖਰਚਾ ਕਰਾਉਣਾ ਤੁਸੀਂ। ਹੁਣ ਜਾਣੇ ਆਪਾਂ ਘਰੇ। ਹਾਏ ਨੀ ਕਿਤੇ ਜਿਉਣਾ ਕੱਲਾ ਰਿਹਾ ਘਰੇ। ਹਾਏ ਹਾਏ, ਤੇਰੇ ਵਾਸਤੇ ਕੁਛ ਨੀ ਲਿਆਂਦਾ, ਕੁਛ ਨੀ ਲਿਆਂਦਾ ਤੇਰੇ ਵਾਸਤੇ। ਉਹ ਹਰਗੁਣ ਵਾਸਤੇ ਕੁਛ ਮੈਂ ਫਿਸ਼ ਲਿਆਉਣੀ ਭੁੱਲ ਗਈ, ਸੌਰੀ। ਵਿਚਾਰੀ ਵਾਸਤੇ ਲਿਆਉਣੀ ਚਾਹੀਦੀ ਹੈ ਨਾ। ਨਹੀਂ ਲਿਆਂਦੇ ਪੁੱਤ, ਕੁਛ ਨਹੀਂ ਲਿਆਂਦਾ, ਮਗਰ ਮਗਰ ਲੱਗੀ ਵਿਚਾਰੀ। ਭਾਜੀ ਓਏ ਭੱਜਣ ਦੀ ਕਿੱਦਾਂ। ਹਰਗੁਣ ਦਾ ਸਮਾਨ ਵਿਖਾ ਦੋ, ਕਮੀਜ਼।
ਤੇਰੀ ਆ। ਹਾਂ, ਉਹ ਸੋਹਣੀ ਆ ਤੇਰਾ ਕੀ।
ਹਰਗੁਣ ਦਾ ਸਮਾਨ ਕਿਹੜਾ ਵਾ? ਝੂਠ ਹੀ।
ਆ ਜਰਾਬਾਂ ਵਾਸਤੇ ਦੋ ਦੋ ਪੈਕਟ ਲਿਆਂਦੇ ਸਸਤੀਆਂ। ਇੱਕ ਜੋੜੇ ਦੇ ਆ
ਹੂੰ, ਸੌ ਦੇ ਦੋ।
ਸੌ ਦੇ ਦੋ।
ਹਾਂ ਤੇ ਵੇਖ ਲਿਆ।
ਹਾਏ, ਬਸ ਲਿਆ ਗਿਆ ਤੈਨੂੰ ਵਿਖਾਈਏ ਬਸ।
ਨਹੀਂ, ਦਾਦੂ ਨੂੰ ਤੇ ਵਿਖਾ ਦੇ।
ਦਿਖਾ ਸੋਹਣਾ।
ਹਾਂ ਜੀ ਬੋਲੋ।
ਹਾਏ ਕਿੱਡੀ ਤੇਜ਼ ਹੀ, ਉਹਨੇ ਆਪਣਾ ਸਮਾਨ ਵੇਖ ਲਿਆ।
ਕਿੰਦਾ ਸੋਹਣਾ ਹਰਗੁੰਦਾ, ਹਰਗੁੰਦਾ ਪੈਸੇ।
ਹਾਏ,
ਆਪੇ ਲੈ ਕੇ ਕੱਢ ਕੇ ਕਹਿੰਦੀ ਪਰਸ।
ਇਹ ਕਿੱਥੋਂ ਕੱਢਿਆ?
ਆ ਆ ਕੀ ਹੈ? ਪੀਣ ਵਾਲਾ ਦੁੱਧ, ਦੁੱਧ ਪੀਣ ਵਾਲੀ।
ਇਹਦੇ ਚੋਂ ਲਿਫਾਫੇ ਚੋਂ ਕਿਸੇ ਚੋਂ ਕੱਢ ਲਿਆ। ਨਹੀਂ, ਇਹਦੇ ਪਾਣੀ ਪੀਣ ਨੂੰ ਲਿਆਉਂਦੀ ਹਰਗੁਣ ਦੇ।
ਅੱਛਾ,
ਮੈਂ ਬੜੇ ਸ਼ੌਂਕ ਨਾਲ ਪੀਂਦੀ ਸ਼ਰਾਜ ਦੀ ਬੋਤਲ ਲੈ ਕੇ ਨਾ ਉੱਥੋਂ, ਉਹ ਸਕੂਲ ਖੜਦਾ ਵਾ।
ਆ ਵੇ ਗੁਰੂ ਤੇਰੇ ਪਾਣੀ ਪੀਣ ਵਾਸਤੇ ਮਾਮੂ ਪੀਣੀ।
ਵਾਓ ਕਹਿ ਦੇ ਵਾਓ, ਚੱਲ ਉੱਪਰ ਵਾਓ।
ਵਾਓ, ਕਿੰਨੀ ਸੋਹਣੀ। ਵਾਓ, ਸੋਹਣੀ ਬੋਤਲ ਵਾਓ।
ਬਾਕੀ ਆ ਟੋਸਟ ਖਾਂਦੇ ਹੈ।
ਐ ਨਹੀਂ ਪੀਆ ਕਰਨਾ, ਪਾਣੀ ਪੀਆ ਕਰਨਾ ਮਾਮੂ।
ਆ ਲਿਆਂਦੇ ਟੋਸਟ।
ਵਧੀਆ। ਆ ਗਈ।
ਉਹ ਕਹਿੰਦੀ ਆਲੂ ਛਿੱਲਣ ਵਾਲੀ। ਹਰਗੁਣ ਬਾਓ ਬਾਓ ਬੋਲ ਦੋ, ਬਾਓ।
ਹੂੰ। ਹਾਂ, ਬਸ ਉਂਗਲ ਸਾਰੀ ਚੀਜ਼ ਉਂਗਲ ਨਾ ਵੱਢੀ ਜਾਏ।
ਕੀ ਬੋਲਦੀ? ਤਾਪੇ ਤਾਪੇ ਤਾਪੇ। ਇਹ 'ਚ ਹੀ ਪਾ ਦੋ, ਟੋਪਸ ਵਾਲੇ ਚ।
ਇਹ ਵੀ ਅੱਛਾ ਲਿਆ ਫਿਰ ਇਹਨੂੰ ਕਰੀ ਹੈ, ਮੁੱਕ ਗਈ ਹੈਗੀ।
ਹੈਂ?
ਕੰਨ ਸਾਫ਼ ਕਰਨਾ।
ਆ ਵੀ ਦਹਾਈ
ਵਧੀਆ। ਸਰਵਾ ਤਾਂ ਉਹ ਆ ਦੇਖ ਤੁੱਲੇ ਤੇਰਾ ਪਾਸ ਵੱਜ।
ਹਰਗੁਣ ਦਾ ਪਰਸ, ਹਰਗੁਣ।
ਓਏ ਆਹੋ, ਆ ਕਿਹਦਾ ਪਰਸ?
ਹਾਏ,
ਹਰ ਗੁੰਡਾ ਆ ਕਿਹਦਾ? ਇੱਥੋਂ ਬੜੀ ਦਾ ਹਰ ਗੁੰਡਾ।
ਬਾਓ।
ਵਾਹ, ਉਹ ਸੋਹਣਾ। ਇੱਥੋਂ ਇੱਥੋਂ ਬੜੀ ਦਾ ਇੱਥੋਂ।
ਹਮ,
ਮੈਂ ਤਾਂ ਬੋਤਲ ਵੱਲ ਧਿਆਨ ਆ।
ਹੋਰ ਕੀ ਆ ਸਮਾਨ?
ਨਹੀਂ ਨਹੀਂ, ਉਹ ਸੱਚ ਦਾ
ਕਦੋਂ ਕੁ ਗਏ? ਰੋਟੀ ਖਾ ਲਈ ਤੁਸੀਂ?
ਹਾਂ।
ਆਹ ਸੱਚ ਆ ਰਹਿ ਗਈ।
ਇਹ ਸੀ ਇਹ ਕਿੰਨੇ ਦੀ ਹੈ?
ਮੰਮੀ ਵਾਸਤੇ
ਹਾਂ, ਡੂਗੀ ਕਿ ਨਹੀਂ?
ਹੰਡ ਜਾਣੀ, ਪਿਛਲੀ ਵਾਰੀ ਵੀ ਲਿਆਂਦੀ, ਉਹ ਹਾਲੇ ਤੱਕ ਹੰਡਣ ਦੀ।
ਕਿੰਨਾ ਚੱਲਣ ਦੀ ਪਿਛਲੀ ਵਾਰ ਲਿਆਂਦੀ।
ਅੱਛਾ ਜੀ। ਮੈਂ ਹਟੇ ਉਹ ਬਾਜ਼ਾਰ ਤੇ ਵੇਖ।
ਬਾਓ ਕਹਿ ਦੇ। ਹਰਗੁਣ ਨੇ ਆਪਣਾ ਪਰਸ ਪਹਿਲਾਂ ਵੇਖ ਲਿਆ। ਹਰਗੁਣ ਦਾ ਪਰਸ ਵੇਖ ਲਓ।
ਉਹ ਲੈ ਕੇ ਕੌਣ ਲਿਆਇਆ ਵਾ?
ਕਿਹਦੇ ਆ?
ਇਹ ਵੀ ਬੋਤਲ।
ਤੇ ਇਹਦਾ ਸਮਾਨ ਪਹਿਲਾਂ ਹੁੰਦਾ ਵਾ
ਆਹ,
ਓਏ ਬੱਲੇ,
ਬੇਬੇ ਦਾ।
ਅਸੀਂ ਇਹਨੂੰ ਪਰਸ ਵਿਖਾਇਆ ਨਹੀਂ ਤੇ ਬੜੀ ਖੁਸ਼।
ਇਹ ਵੀ ਪਰਚੀ।
ਲੈ ਵੀ ਆਹ ਚੰਗਾ ਕੀਤਾ ਜੇ ਆਹ। ਪਤਾ ਕਿਉਂ? ਮੈਂ ਹੁਣੇ ਜੀ ਵੇਖਦਾ, ਮੈਂ ਵੀ ਇਹਨੇ ਨਾ ਕੁੱਕਰ ਦੇ ਜਦੋਂ ਤੂੰ ਦਾਲ ਬਣਾ ਕੇ ਨਾ ਉਹ ਕੜਛੀ, ਮੈਂ ਕਿਹਾ ਲੱਗਦਾ ਕੁੱਕਰ ਉਹਨੂੰ ਖਰਾਬ ਹੀ ਕਰ ਦੇਣਾ, ਲੱਗਦਾ ਲਿਆਉਣੀ ਨਹੀਂ ਕੜਛੀ।
ਇਹ ਦੁੱਧੂ ਚਾ ਆਣਾ ਪਤਾ ਨਹੀਂ ਤੂੰ ਦੁੱਧੂ।
ਤੇ ਲਾ ਸਹੀ ਜੇ
ਤੀਹ ਰੁਪਏ ਦੀ ਆਈ,
ਇਹ ਚਾਹ
ਹੈ
ਤੀਹਾਂ ਦੀ।
ਚਾਹ
ਤੇ ਦੋ ਲੈ ਆਉਂਦੇ।
ਇਹੀ ਸਹੀ ਸੀ ਨਾ, ਬਾਕੀ ਸੇਮ ਇੱਕੋ ਜਿਹੀਆਂ ਹੀ ਸਾਰੀਆਂ।
ਕੇਤਲੀ ਹਾਂ, ਚਾਹ ਵਿੱਚ ਚਾਹ ਪਾਉਂਦੇ ਆ।
ਮੇਰਾ ਇਹ ਇਰਾਦਾ ਸੀ ਨਾ, ਮੈਂ ਵੀ ਕਿਸੇ ਵੇਲੇ ਇੱਕ ਟੁੱਟਣ ਜਾਂਦੀ, ਮੁੜ ਕੇ ਬੰਦਾ ਦੂਜੀ ਵਰਤ ਲੈਂਦਾ ਹੈ।
ਹੂੰ, ਲੈ ਆਵਾਂਗੇ ਕੋਈ ਨੀ।
ਡੂੰਗੀ ਨਹੀਂ ਹੈ ਨਾ, ਡੂੰਗੀ ਕੋਈ ਨਹੀਂ, ਆਪਣਾ ਕਾਰੀਗਰ ਕਾਰੀਗਰ ਕਿਹਦੇ ਕੋਲੋਂ ਕਰਾ ਲੈਣਾ।
ਦੁੱਧੂ ਆ, ਦੁੱਧੂ ਆ ਤੇ ਦੁੱਧੂ ਆ। ਹੈਗਾ ਦੁੱਧੂ ਦੁੱਧੂ ਪਰ
ਨਹੀਂ, ਅਸੀਂ ਪਰਸ ਇਹਦਾ ਵਿਖਾਇਆ ਨਹੀਂ ਤੇ ਆਪੇ ਕੱਢ ਕੇ ਕਹਿੰਦੀ ਪਰਸ ਪਰਸ।
ਪਰਸ ਇਹ ਬਹੁਤ ਵਧੀਆ। ਉਹ ਕੜਛੀ ਇਹ ਕਿਹਦੇ ਮਾਰੂੰਗਾ, ਕਿਹਦੇ ਮਾਰੂ
ਆਪਣੇ ਪਤਾ ਨੀ ਕੀ ਬੋਲਦੀ।
ਤੇਰੇ ਵਾਸਤੇ ਜਰਾਬਾਂ ਦੇ ਦੋ ਪੈਕਟ ਲਿਆਂਦੇ ਆਵੇ।
ਕਿਆ ਕਿਆ ਮੇਰੇ ਇੱਥੇ ਮਾਰੂ।
ਆਹ ਵੀ ਆਹ ਵਧੀਆ ਯਾਰ, ਇਦਾਂ ਬੰਦਾ ਚੀਜ਼ ਚੂਜ਼ ਕਰਦੀ ਨਾ, ਆਹ ਚੀਜ਼ ਵਧੀਆ।
ਆਹੋ।
ਇੱਕੋ ਆ ਦੋ ਪੈਕਟ ਤੇਰੇ ਵਾਸਤੇ ਜਰਾਬਾਂ।
ਠੀਕ ਹੈ, ਵਧੀਆ।
ਅਭੀ ਮੇਰੇ ਵਾਲੇ ਜਰਾਬਾਂ ਹੀ ਆਉਣੀਆਂ ਭਰਾਵਾ। ਬਸ ਆ ਇਦਾਂ ਆ ਆ ਇਦਾਂ ਕਰਕੇ ਆ।
ਹਾਂ, ਏਦਾਂ ਨੂੰ ਨਹੀਂ, ਏਦਾਂ ਤਾਂ ਕਿਉਂ ਕਰਨ ਦੇ? ਆ ਤੇ ਠੀਕ, ਏਦਾਂ ਹੀ ਕਰਨਾ ਵਾ, ਆਪ ਥੋੜੀ ਕੱਢਣੀ।
ਆ ਮੇਰੇ ਬੱਤਾ ਤੇ ਆ ਤੁਰੇ।
ਹਾਏ,
ਇਹ ਇੱਧਰ ਮੈਂ ਕੀ ਬੋਲਾ ਜੀ?
ਕਹਿੰਦੀ
ਕੱਪ ਲਿਆਂਦੇ।
ਕੀ ਬੋਲਾ ਜੀ?
ਆ ਮੀਨੂ ਨੇ ਮੰਗਾਇਆ ਇਹ ਕੇਤਲੀ ਸੈੱਟ।
ਵੇਖਿਆ ਮੈਂ ਇਹਨੇ ਕਿੰਨਾ ਸਿਖਾਇਆ ਇਹਨੂੰ।
ਅੱਛਾ ਅੱਛਾ, ਇਹ ਤੇ ਫਾੜਾ ਨਾ।
ਹਾਲੇ ਆਪਾਂ ਇੰਨਾ ਕੁਛ ਲਿਆ ਵੀ ਨਹੀਂ, ਤਾਂ ਵੀ ਇੰਨਾ ਟਾਈਮ ਲੱਗ ਗਿਆ।
ਬਹਿ ਜਾ, ਬਹਿ ਜਾ, ਬਹਿ ਜਾ ਤੂੰ ਤੂੰ ਬਹਿ ਜਾ, ਬਹਿ ਜਾ ਮੰਮੀ ਮੈਨੂੰ
ਹਾਂ,
ਅ, ਕੁਰਸੀ ਲਿਆਵਾਂ?
ਵੇਖ ਲੈਣ ਦੇ।
ਆ ਰੱਖ
ਇਹ ਕਿਹਦੀ ਆ? ਕਿਹਦੀ ਹੈ?
ਬਹਿ ਜਾ, ਬਹਿ ਜਾ।
ਇੱਥੇ ਆਈ ਆ।
ਆਮ ਵੀ ਕਿਹਦੀ ਆ? ਸਹੀ ਹੈ। ਉਹ ਕਿੱਥੇ ਆ ਤਾਂ?
ਸਹੀ ਹੈ।
ਹਾਂ, ਉਹ ਸਹੀ ਆ। ਨਾਲੇ ਬੁੱਥਾ ਇਹ ਟੁੱਟਦਾ ਨਹੀਂ, ਕੰਮ ਵੱਜ ਗਿਆ ਅਗਲੇ ਬੰਨੇ।
ਹਾਂ,
ਬਸ ਚੱਲ ਉਹ
ਉਹ ਕਿੰਨੀ ਖੁਸ਼ ਹੋਣ ਡਈ।
ਆਹੋ।
ਹਲੋ ਮੰਮੀ,
ਠੀਕ ਆ ਸਾਰਾ।
ਬੋਲਦੀ ਹੈ।
ਆਹੋ, ਕੱਲੀ।
ਚਲੋ ਠੀਕ ਹੈ ਜੀ, ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।